Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਹਾਜ਼ਰ ਹਾਂ ਖਬਰ ਬਿਕਰਮਜੀਤ ਸਿੰਘ ਮਜੀਠੀਆ ਸੰਬੰਧੀ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਅੱਜ ਮੋਹਾਲੀ ਦੇ ਐਡੀਸ਼ਨਲ ਸੈਸ਼ਨ ਜੱਜ Hardip Singh ਦੀ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਏ ਵੱਲੋਂ ਲਾਈਆਂ 4 ਦਰਖਾਸਤਾਂ ਤੇ ਗੱਲਬਾਤ ਹੋਈ। ਇਹ 4 ਦਰਖਾਸਤਾਂ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਇੱਕ ਤਾਂ ਸੀਗੀ ਜੀ ਉਹਨਾਂ ਦੀ ਜ਼ਮਾਨਤ ਦੀ ਅਰਜ਼ੀ, ਜਿਸ ਤੇ ਸਰਕਾਰੀ ਪੱਖ ਨੇ ਅੱਜ ਜਵਾਬ ਦੇਣਾ ਸੀ, ਪਰ ਉਹਨਾਂ ਨੇ ਜਵਾਬ ਨਹੀਂ ਦਿੱਤਾ ਅਤੇ ਹੋਰ ਸਮੇਂ ਦੀ ਮੰਗ ਕੀਤੀ ਕਿ ਸਾਨੂੰ 7 ਦਿਨ ਹੋਰ ਲੱਗਣਗੇ ਇਸ ਜ਼ਮਾਨਤ ਅਰਜ਼ੀ ਦਾ ਜਵਾਬ ਤਿਆਰ ਕਰਨ ਲਈ। ਪਰ ਜੱਜ ਸਾਹਿਬ ਨੇ ਸਿਰਫ ਉਹਨਾਂ ਨੂੰ 2 ਹੋਰ ਦਿਨ ਦਿੱਤੇ ਅਤੇ 25 ਤਰੀਕ ਤੱਕ ਜ਼ਮਾਨਤ ਅਰਜ਼ੀ ਦਾ ਜਵਾਬ ਦੇਣ ਦੇ ਲਈ ਆਦੇਸ਼ ਜਾਰੀ ਕੀਤਾ। ਅਗਲੀ ਦਰਖਾਸਤ ਬਿਕਰਮ ਮਜੀਠੀਏ ਵੱਲੋਂ ਸੀਗੀ ਕਿ ਜੀ ਮੈਨੂੰ ਦੱਸਿਆ ਜਾਵੇ ਮੇਰੀ ਗ੍ਰਿਫਤਾਰੀ ਕਿਸ ਆਧਾਰ ਤੇ ਕੀਤੀ ਗਈ ਆ, ਗਰਾਊਂਡਸ ਆਫ ਅਰੈਸਟ ਮੈਨੂੰ ਦੱਸਿਆ ਜਾਵੇ। ਤਾਂ ਫਿਰ ਇਸ ਮਾਮਲੇ ਤੇ ਸਰਕਾਰੀ ਪੱਖ ਨੇ ਲਿਖਤੀ ਰੂਪ ਦੇ ਵਿੱਚ ਗਰਾਊਂਡਸ ਆਫ ਅਰੈਸਟ ਮਜੀਠੀਆ ਦੇ ਵਕੀਲਾਂ ਨੂੰ ਦੇ ਦਿੱਤੀਆਂ, ਪਰ ਸਾਨੂੰ ਮੰਗਣ ਦੇ ਬਾਵਜੂਦ ਉਹ ਕਾਪੀ ਮੌਸੂਲ ਨਹੀਂ ਹੋਈ। ਤੇ ਤੀਜੀ ਦਰਖਾਸਤ ਜਿਹੜੀ ਅੱਜ ਟੇਕ ਅਪ ਕੀਤੀ ਗਈ ਉਹ ਸੀ ਜੇਲ੍ਹ ਦੀਆਂ ਸਹੂਲਤਾਂ ਬਾਰੇ। ਮਜੀਠੀਏ ਦੇ ਵਕੀਲ ਦਮਨਦੀਪ ਸਿੰਘ ਸੋਬਤੀ ਨੇ ਕਿਹਾ ਕਿ ਬਿਕਰਮ ਮਜੀਠੀਏ ਨੂੰ ਕੁਝ ਕ੍ਰਿਮੀਨਲਸ ਦੇ ਨਾਲ, ਇਹੋ ਜਿਹੇ ਮੁਜਰਮਾਂ ਨਾਲ ਰੱਖਿਆ ਗਿਆ ਜਿਹੜੇ ਖਤਰਨਾਕ ਹੋ ਸਕਦੇ ਨੇ ਤੇ ਉਹਨਾਂ ਨੂੰ ਸਹੀ ਸਹੂਲਤਾਂ ਨਹੀਂ ਮਿਲ ਰਹੀਆਂ। ਜੱਜ ਸਾਹਿਬ ਨੇ ਇਸ ਦਰਖਾਸਤ ਤੇ ADGP jails Arunpal Singh ਨੂੰ ਹਦਾਇਤ ਕੀਤੀ ਆ ਕਿ ਉਹ ਲਿਖਤੀ ਜਵਾਬ ਦੇਣ ਅਗਲੀ ਤਰੀਕ 2 ਅਗਸਤ ਤੱਕ ਅਤੇ ਦੱਸਣ ਕਿ ਕੀ ਜੇਲ੍ਹ ਮੈਨੂਅਲ ਦੇ ਮੁਤਾਬਿਕ ਬਿਕਰਮ ਮਜੀਠੀਏ ਨੂੰ ਸਹੂਲਤਾਂ ਮਿਲ ਰਹੀਆਂ ਹਨ ਕਿ ਨਹੀਂ। ਸਰਕਾਰੀ ਪੱਖ ਨੇ ਤਾਂ ਕਿਹਾ ਕਿ ਬਿਕਰਮ ਮਜੀਠੀਆ ਬਿਲਕੁਲ ਮਹਿਫੂਜ਼ ਹੈ ਤੇ ਉਹਦੇ ਤੇ 24 ਘੰਟੇ ਗਾਰਡ ਲੱਗੇ ਹੋਏ ਨੇ ਤੇ ਕਾਫੀ ਉਸ ਤੇ ਨਜ਼ਰ ਰੱਖੀ ਜਾ ਰਹੀ ਹੈ, ਪੁਖਤਾ ਪ੍ਰਬੰਧ ਨੇ। ਪਰ ਇਸ ਤੋਂ ਜਿਹੜੇ ਮਜੀਠੀਏ ਦੇ ਵਕੀਲ ਸੀ ਉਹ ਸੰਤੁਸ਼ਟ ਨਹੀਂ ਸੀ।
ਤੇ ਚੌਥੀ ਦਰਖਾਸਤ ਜਿਹੜੀ ਲਾਈ ਸੀ ਮਜੀਠੀਆ ਦੇ ਵਕੀਲਾਂ ਨੇ, ਉਹ ਸੀ ਹਾਊਸ ਬ੍ਰੇਕ ਦੀ, ਯਾਨੀ ਕਿ ਕਿਸੇ ਦੇ ਘਰ ਜਿੰਦਾ ਤੋੜ ਕੇ ਵੜ ਜਾਣਾ। ਇਹ ਕਿੱਥੇ ਤੋੜਿਆ ਸੀ ਜਿੰਦਾ? ਯਾਦ ਕਰੋ, ਜਦੋਂ ਮਸ਼ੋਬਰਾ ਦੇ ਵਿੱਚ ਹਿਮਾਚਲ ਪ੍ਰਦੇਸ਼ 'ਚ ਵਿਜੀਲੈਂਸ ਬਿਊਰੋ ਦੀ ਟੀਮ ਨੇ ਰੇਡ ਕੀਤਾ ਤਾਂ ਉੱਥੇ ਜਿਹੜਾ ਇਹਨਾਂ ਦਾ ਚੌਕੀਦਾਰ ਸੀ ਉਹ ਟੀਮ ਨੂੰ ਵੇਖ ਕੇ ਭੱਜ ਗਿਆ, ਡਰ ਗਿਆ। ਤਾਂ ਫਿਰ ਇਸ ਵਿਜੀਲੈਂਸ ਬਿਊਰੋ ਦੀ ਟੀਮ ਨੇ ਤਾਲਾ ਤੋੜ ਕੇ ਉਹਦੇ ਘਰ ਦੀ ਤਲਾਸ਼ੀ ਲਈ। ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਕਿਹਾ ਗਿਆ ਇਹ ਬਿਲਕੁਲ ਗੈਰ ਕਾਨੂੰਨੀ ਸੀ ਕਿਉਂਕਿ ਇਹਨਾਂ ਕੋਲ ਸਰਚ ਵਾਰੰਟ ਨਹੀਂ ਸੀ। ਖੈਰ, ਇਹ ਸੀ ਚਾਰ ਮੇਨ ਦਰਖਾਸਤਾਂ ਜਿਨ੍ਹਾਂ ਤੇ ਅੱਜ ਗੱਲਬਾਤ ਅਦਾਲਤ ਦੇ ਵਿੱਚ ਚੱਲੀ ਔਰ ਇਹ ਕਾਰਵਾਈ ਦੁਪਹਿਰੇ 2 ਵਜੇ ਤੋਂ ਬਾਅਦ ਸ਼ੁਰੂ ਹੋਈ ਅਤੇ 2 ਘੰਟੇ ਲਗਾਤਾਰ ਚੱਲਦੀ ਰਹੀ ਤੇ ਅਦਾਲਤ ਦੇ ਵਿੱਚ ਪਿਛਲੀਆਂ ਤਰੀਕਾਂ ਵਾਂਗ ਸਿਰਫ ਸਰਕਾਰੀ ਵਕੀਲ ਅਤੇ ਮਜੀਠੀਏ ਦੇ ਵਕੀਲ ਹੀ ਹਾਜ਼ਰ ਸਨ ਜਾਂ ਅਦਾਲਤ ਦਾ ਆਪਣਾ ਸਟਾਫ ਹਾਜ਼ਰ ਸੀ। ਇਹ ਪ੍ਰੋਸੀਡਿੰਗ ਇਨ ਕੈਮਰਾ ਕੀਤੀ ਗਈ। ਬਿਕਰਮ ਮਜੀਠੀਆ ਦੇ ਵਕੀਲ ਦਮਨਦੀਪ ਸਿੰਘ ਸੋਬਤੀ ਨੇ Punjab ਫਾਈਲਸ ਟੀਵੀ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜਿਹੜੀ ਦਰਖਾਸਤ Punjab ਫਾਈਲਸ ਟੀਵੀ ਦੇ ਪੱਤਰਕਾਰ ਰਜਿੰਦਰ ਸਿੰਘ ਤੱਗੜ ਵੱਲੋਂ ਲਾਈ ਗਈ ਹੈ ਅਦਾਲਤ ਦੇ ਵਿੱਚ ਕਿ ਮੀਡੀਆ ਨੂੰ ਬੈਠ ਕੇ ਅਦਾਲਤ ਦੇ ਵਿੱਚ ਕਾਰਵਾਈ ਸੁਣਨ ਦੀ ਆਗਿਆ ਦਿੱਤੀ ਜਾਏ, ਉਸ ਸੰਬੰਧੀ ਸੋਬਤੀ ਨੇ ਕਿਹਾ ਕਿ ਅਸੀਂ ਜਵਾਬ ਤਿਆਰ ਕਰ ਲਿਆ, ਅਸੀਂ ਇਸ ਦਰਖਾਸਤ ਦੀ ਸਪੋਰਟ ਕਰਾਂਗੇ, ਹਮਾਇਤ ਕਰਾਂਗੇ। ਉਹਨਾਂ ਨੇ ਅੱਗੇ ਕਿਹਾ ਕਿ ਹਾਊਸ ਬ੍ਰੇਕਿੰਗ ਵਾਲੀ ਪ੍ਰੋਟੈਸਟ ਪਟੀਸ਼ਨ ਵੀ ਸਾਡੀ ਜੱਜ ਸਾਹਿਬ ਦੇ ਅੱਗੇ ਪਈ ਹੋਈ ਆ। ਤੇ ਹੁਣ ਤੁਹਾਨੂੰ ਹਵਾਲਾ ਦਿੰਨੇ ਆ CJM chief judicial magistrate Megha Dhaliwal ਦੇ ਇੱਕ ਆਦੇਸ਼ ਦਾ। ਆ ਤੁਸੀਂ ਸਕਰੀਨ ਤੇ ਵੇਖੋ, ਇਹਦੇ ਪਹਿਲੇ ਪੈਰੇ 'ਚ ਜਿਸ ਨੂੰ ਅਸੀਂ ਲਾਲ ਕੀਤਾ ਹੋਇਆ ਹੈ, ਜਿਨ੍ਹਾਂ ਲਾਈਨਾਂ ਨੂੰ ਲਾਲ ਕੀਤਾ ਹੋਇਆ ਹੈ, ਉਹਦੇ ਵਿੱਚ ਲਿਖਿਆ ਕਿ ਸਰਕਾਰੀ ਪੱਖ ਨੇ ਇਹ ਮੰਗ ਕੀਤੀ ਕਿ ਅਦਾਲਤ ਦੇ ਵਿੱਚ ਸਿਰਫ ਦੋਹਾਂ ਧਿਰਾਂ ਦੇ ਵਕੀਲਾਂ ਤੋਂ ਇਲਾਵਾ ਕਿਸੇ ਨੂੰ ਨਾ ਆਉਣ ਦਿੱਤਾ ਜਾਏ, ਕਿਉਂਕਿ ਸਿਕਿਉਰਿਟੀ ਦਾ ਮਾਮਲਾ ਹੈ, ਹਾਈ ਪ੍ਰੋਫਾਈਲ ਕੇਸ ਹੈ ਤੇ ਇਹਦੇ ਵਿੱਚ ਫਿਰ ਬਹੁਤ ਸਾਰੇ ਮੀਡੀਆ ਪਰਸਨ ਅਦਾਲਤ ਦੇ ਵਿੱਚ ਆ ਜਾਣਗੇ, ਜਿਹਦੇ ਨਾਲ ਲਾਅ ਐਂਡ ਆਰਡਰ ਦੀ ਸਮੱਸਿਆ ਪੈਦਾ ਹੋ ਸਕਦੀ ਹੈ।
ਤਾਂ ਫਿਰ ਅੱਗੇ ਮੇਘਾ ਧਾਲੀਵਾਲ ਸੀਜੇਐਮ ਦੀ ਜਿਹੜੀ ਅੱਗੇ ਆਰਡਰ ਤੁਹਾਨੂੰ ਦਿਖਾ ਰਹੇ ਹਾਂ, ਉਹਦੇ 'ਚ ਲਿਖਿਆ ਹੈ ਕਿ learned counsel for the accused, ਯਾਨੀ ਕਿ ਆਰੋਪੀਆਂ ਦੇ ਵਕੀਲ ਨੇ, ਆਰੋਪੀਆਂ ਨਹੀਂ, ਆਰੋਪੀ ਦੇ ਵਕੀਲ ਨੇ ਸਹਿਮਤੀ ਜਤਾਈ, has graciously conceded to the demand. Gracious ਹੁੰਦਾ ਫਰਾਖ ਦਿਲੀ ਨਾਲ, ਸ਼ਾਲੀਨਤਾ ਦੇ ਨਾਲ ਉਹਨਾਂ ਨੇ ਸਰਕਾਰੀ ਪੱਖ ਦੀ ਇਸ ਮੰਗ ਨੂੰ ਮੰਨ ਲਿਆ ਕਿ ਪ੍ਰੋਸੀਡਿੰਗ ਇਨ ਕੈਮਰਾ ਹੋਵੇ, ਇਹਦੇ ਵਿੱਚ ਜਨਤਾ ਜਾਂ ਪੱਤਰਕਾਰ ਅਦਾਲਤ ਦੇ ਵਿੱਚ ਹਾਜ਼ਰ ਨਾ ਹੋਣ। ਇਸੇ ਮਾਮਲੇ ਤੇ ਸਪਸ਼ਟੀਕਰਨ ਦਿੱਤਾ ਅਰਸ਼ਦੀਪ ਸਿੰਘ ਕਲੇਰ ਨੇ, ਜਦੋਂ ਅਦਾਲਤੀ ਕਾਰਵਾਈ ਤੋਂ ਬਾਅਦ ਉਹਨਾਂ ਨੇ ਮੀਡੀਆ ਪਰਸਨਸ ਨੂੰ ਐਡਰੈਸ ਕੀਤਾ। ਥੋੜੀ ਦੇਰ ਬਾਅਦ ਤੁਹਾਨੂੰ ਅਸੀਂ ਉਹਨਾਂ ਦੀ ਪੱਤਰਕਾਰਾਂ ਨਾਲ ਹੋਈ ਗੱਲਬਾਤ ਦੇ ਕੁਝ ਅੰਸ਼ ਵਿਖਾਵਾਂਗੇ, ਉਹਤੇ ਵੀ ਤੁਸੀਂ ਧਿਆਨ ਨਾਲ ਨਜ਼ਰ ਮਾਰਿਓ। ਅਰਸ਼ਦੀਪ ਦਾ ਕਹਿਣਾ ਸੀ ਕਿ ਸਿਰਫ ਰਿਮਾਂਡ, police ਰਿਮਾਂਡ ਦੇ ਪਰਪਸ ਦੇ ਲਈ ਅਸੀਂ ਹਾਂ 'ਚ ਹਾਂ ਮਿਲਾਈ ਸੀ ਕਿ ਅਦਾਲਤ ਦੇ ਵਿੱਚ ਜ਼ਿਆਦਾ ਇਕੱਠ ਨਾ ਹੋਵੇ ਤੇ ਉਹ ਤੇ ਸਿਰਫ ਦੋਹਾਂ ਧਿਰਾਂ ਦੇ ਵਕੀਲ ਹੋਣ, ਇੱਥੋਂ ਤੱਕ ਕਿ ਕੋਈ ਹੋਰ ਵਕੀਲ ਵੀ ਅਦਾਲਤ ਦੇ ਵਿੱਚ ਜਦੋਂ ਇਹ ਕੇਸ ਚੱਲਦਾ ਹੋਵੇ ਨਹੀਂ ਦਾਖਲ ਹੋ ਸਕਦਾ, ਪੱਤਰਕਾਰਾਂ ਦੀ ਗੱਲ ਦੂਰ ਦੀ ਰਹੀ। ਖੈਰ, ਉਹਨਾਂ ਨੇ ਕਿਹਾ ਸਿਰਫ ਇਹ ਰਿਮਾਂਡ ਪਰਪਸਿਸ ਲਈ ਸੀ, ਹੁਣ ਜਦੋਂ ਰੈਗੂਲਰ ਸੁਣਵਾਈ ਹੋ ਰਹੀ ਆ ਤਾਂ ਅਸੀਂ ਚਾਹੁੰਦੇ ਆ ਕਿ ਪੱਤਰਕਾਰਾਂ ਨੂੰ ਅਦਾਲਤ ਦੇ ਵਿੱਚ ਬੈਠ ਕੇ ਕਾਰਵਾਈ ਸੁਣਨ ਦਾ ਹੱਕ ਪ੍ਰਾਪਤ ਹੋਣਾ ਚਾਹੀਦਾ ਕਿ ਇਹ ਮਾਮਲਾ ਰਾਈਟ ਆਫ ਪ੍ਰੈਸ ਹੈ, ਮੀਡੀਆ ਦੇ ਹੱਕ ਹਕੂਕ ਦੀ ਗੱਲ ਹੈ। ਲਓ, ਹੁਣ ਤੁਹਾਨੂੰ ਦਿਖਾਉਣੇ ਆ ਕੁਝ ਵੀਡੀਓਜ਼ ਜਿਹੜੇ ਕਿ ਅਰਸ਼ਦੀਪ ਵੱਲੋਂ ਮੀਡੀਆ ਪਰਸਨ ਨੂੰ ਐਡਰੈਸ ਕੀਤਾ ਜੋ ਉਹਦੇ ਨਾਲ ਸੰਬੰਧਿਤ ਹੈ, ਤੇ ਕੁਝ ਤੁਹਾਨੂੰ ਇੱਕ ਮਾਹੌਲ ਦਿਖਾਉਣੇ ਆ ਕਿਵੇਂ ਦਣਾ ਦਣ ਕਰਦੇ ਸਿਕਿਉਰਿਟੀ ਵਾਲੇ ਜਦੋਂ ਅਦਾਲਤ ਚੋਂ ਵਕੀਲ ਨਿਕਲੇ ਤੇ ਪੌੜੀਆਂ ਰਾਹੀਂ ਅਦਾਲਤ ਤੋਂ ਬਾਹਰ ਆ ਰਹੇ ਨੇ। ਇਹ ਛੋਟਾ ਜਿਹਾ ਇੱਕ ਮੂਡ ਕੈਪਚਰਿੰਗ ਵੀਡੀਓ ਆ, ਯਾਨੀ ਕਿ ਇੱਕ ਮਾਹੌਲ ਦਰਸਾਉਂਦਾ ਹੋਇਆ, ਇੱਕ ਫੀਲਿੰਗ ਦਿੰਦਾ ਹੋਇਆ ਇਹ ਛੋਟਾ ਜਿਹਾ ਵੀਡੀਓ ਹੈ, ਇਹ ਵੀ ਜ਼ਰੂਰ ਦੇਖੋ ਤੇ ਨਾਲ ਦੇ ਨਾਲ ਤੁਸੀਂ ਅਰਸ਼ਦੀਪ ਦੀਆਂ ਗੱਲਾਂ ਸੁਣੋ।
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਸਾਡੀ ਜਿਹੜੀ ਐਪਲੀਕੇਸ਼ਨ ਅਲਾਉ ਹੋਈ ਹੈ, ਉਹ ਹੈ ਕਿ ਬਿਕਰਮ ਮਜੀਠੀਆ ਸਾਹਿਬ ਨੂੰ ਜਦੋਂ ਅਰੈਸਟ ਕੀਤਾ, ਇੱਕ ਮੈਂਡੇਟਰੀ ਰਿਕੁਆਇਰਮੈਂਟ ਹੁੰਦੀ ਹੈ ਕਿ ਗਰਾਊਂਡਸ ਆਫ ਅਰੈਸਟ ਦੇਣੇ ਹੁੰਦੇ ਨੇ। ਉਹ ਗਰਾਊਂਡ ਆਫ ਅਰੈਸਟ ਉਦੋਂ ਨਹੀਂ ਦਿੱਤੇ ਗਏ ਸੀ ਤੇ ਅੱਜ ਕੋਰਟ ਨੇ ਸਾਡੀ ਐਪਲੀਕੇਸ਼ਨ ਅਲਾਉ ਕਰਤੀ ਹੈ। ਉਹ ਗਰਾਊਂਡ ਆਫ ਅਰੈਸਟ ਸਾਨੂੰ ਅੱਜ ਮਿਲ ਗਏ।
ਔਰ ਦੂਸਰੀ ਜਿਹੜੀ ਐਪਲੀਕੇਸ਼ਨ ਹੈ ਬਿਕਰਮ ਮਜੀਠੀਆ ਸਾਹਿਬ ਦੀ ਬੈਰਕ ਨੂੰ ਲੈ ਕੇ, ਕਿਉਂਕਿ ਜੋ ਜੇਲ੍ਹ ਮੈਨੂਅਲ ਕਹਿੰਦਾ ਹੈ, ਕਿਉਂਕਿ ਇੱਕ ਹਾਈ ਰਿਸਕ ਉਹ ਪ੍ਰਿਜ਼ਨਰ ਨੇ, ਸਰਕਾਰ ਖੁਦ ਕਹਿੰਦੀ ਹੈ, ਕਿਉਂਕਿ ਜਿਸ ਦਿਨ ਕੋਰਟ 'ਚ ਵੀ ਪੇਸ਼ ਕਰਦੇ ਨੇ, ਪੱਤਰਕਾਰਾਂ ਦੇ ਨਾਲ ਧੱਕਾ ਮੁੱਕੀ ਜਿਸ ਤਰੀਕੇ ਦੀ ਕੀਤੀ ਜਾਂਦੀ ਹੈ, ਮੋਬਾਈਲ ਤੱਕ ਖੋਹੇ ਜਾਂਦੇ ਨੇ। ਔਰ ਕੱਲ੍ਹ ਤੱਕ ਕੋਰਟ ਦੇ ਵਿੱਚ ਇੱਕ ਨਵੀਂ ਚੀਜ਼ ਵੀ ਸਾਹਮਣੇ ਆਈ ਹੈ, ਜਿਹੜੀ ਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਕਿ ਕਿਸ ਤਰੀਕੇ ਕੁਝ ਬੰਦਿਆਂ ਨੂੰ ਚਿੱਟੇ ਕੁੜਤੇ ਪਜਾਮੇ ਤੇ ਨੀਲੀਆਂ ਪੱਗਾਂ ਬਣਾ ਕੇ ਅਕਾਲੀ ਦਲ ਦੇ ਬੰਦੇ ਬਣਾ ਕੇ ਦਿਖਾਇਆ ਜਾ ਰਿਹਾ ਹੈ, ਤੇ ਜਿਹੜੇ ਬੰਦੇ ਕੌਣ ਨੇ? ਸਾਰੇ ਪੰਜਾਬ police ਦੇ ਨੇ। ਸੋ ਇਹ ਕੀ ਸ਼ਰਾਰਤ ਹੈ ਕਿ ਕੱਲ੍ਹ ਨੂੰ ਉਰੇ ਕੋਈ ਐਸੀ ਅਣਸੁਖਾਵੀਂ ਘਟਨਾ ਹੋ ਜੇ ਤਾਂ ਪੰਜਾਬ police ਕੀ ਕਹੂਗੀ ਕਿ ਜੀ ਅਕਾਲੀ ਦਲ ਦੇ ਬੰਦੇ ਕਰ ਗਏ। ਕੈਟਾਗਰੀ ਦਾ ਜਿਹੜਾ ਪ੍ਰਿਜ਼ਨਰ ਹੈ ਉਹਨੂੰ ਅੱਡ ਬੈਰਕ ਦੇ ਵਿੱਚ ਰੱਖਿਆ ਜਾਵੇ। ਉਹਦੇ ਲਈ ਅੱਜ ਕੋਰਟ ਨੇ ਡੀਜੀਪੀ ਪ੍ਰਿਜ਼ਨਸ ਨੂੰ ਹੁਕਮ ਕੀਤੇ ਨੇ ਕਿ 2 ਦਿਨ ਦੇ ਅੰਦਰ ਅੰਦਰ 25 ਤਰੀਕ ਨੂੰ ਉਹ ਕੋਰਟ ਨੂੰ ਇੱਕ ਰਿਟਨ ਰਿਪੋਰਟ ਸਬਮਿਟ ਕਰਨਗੇ ਕਿ ਕੀ Punjab prison department jail manual follow ਕਰ ਰਿਹਾ ਹੈ, ਕਿ ਜੇਲ੍ਹ ਮੈਨੂਅਲ ਦੇ ਮੁਤਾਬਕ ਜੋ ਇੱਕ ਔਰੇਂਜ ਕੈਟਾਗਰੀ ਇਨਮੇਟ ਜਿਹਨੂੰ ਸਿਕਿਉਰਿਟੀ ਥ੍ਰੈਟ ਹੈ, ਜਿਹਨੂੰ ਸਟੇਟ ਆਪ ਕਹਿੰਦੀ ਹੈ ਕਿ ਬਹੁਤ ਜ਼ਿਆਦਾ ਖਤਰਾ ਹੈ, ਤਾਂ ਹੀ ਚੋਰਾਂ ਵਾਂਗੂ ਲੁਕਾ ਕੇ ਲੈ ਕੇ ਆਉਂਦੇ ਨੇ, ਤਾਂ ਹੀ ਅਦਾਲਤਾਂ ਤੇ ਪਰਦੇ ਪਾ ਰਹੇ ਨੇ, ਤਾਂ ਹੀ ਕੇਨ ਦੇ ਪਿੱਛੇ ਛੁਪਾਉਂਦੇ ਨੇ। ਸੋ ਅੱਜ ਕੋਰਟ ਨੇ ਬੜਾ ਕਲੀਅਰ ਕੀਤਾ ਕਿ ਡੀਜੀਪੀ ਪ੍ਰਿਜ਼ਨਸ 2 ਦਿਨ ਦੇ ਅੰਦਰ ਕੋਰਟ ਨੂੰ ਖੁਦ ਇੱਕ ਰਿਪੋਰਟ ਸਬਮਿਟ ਕਰਨਗੇ, ਜਿਹਦੇ ਚੋਂ ਦੱਸਣਗੇ ਕਿ ਕੀ ਜੇਲ੍ਹ ਮੈਨੂਅਲ ਨੂੰ ਪੰਜਾਬ ਪ੍ਰਿਜ਼ਨ ਡਿਪਾਰਟਮੈਂਟ ਫੋਲੋ ਕਰ ਰਿਹਾ। ਸਾਡੇ ਕੋਲ ਸਬੂਤ ਬਹੁਤ ਨੇ। ਅੱਜ ਕਹਿੰਦੇ ਜੀ ਸਾਨੂੰ ਹੋਰ ਸਮਾਂ ਦੇ ਦਿਓ, ਸਾਡੇ ਤੋਂ ਹਲੇ ਰਿਪਲਾਈ ਨਹੀਂ ਬਣਿਆ। ਔਰ ਇਹ ਲੋਕ ਸੁਪਰੀਮ ਕੋਰਟ ਤੱਕ ਜਾ ਆਏ ਨੇ, ਸੁਪਰੀਮ ਕੋਰਟ ਤੱਕ ਆਹੀ ਸਾਰੀਆਂ ਗੱਲਾਂ ਐਫੀਡੇਵਿਟ ਤੇ ਕਹਿ ਕੇ ਆਏ ਨੇ, ਉਹ ਐਫੀਡੇਵਿਟ ਇਹਨਾਂ ਦਾ ਰਿਜੈਕਟ ਹੋਇਆ ਤੇ ਅੱਜ ਕੋਰਟ ਦੇ ਵਿੱਚ ਫੇਰ ਆ ਕੇ ਕਿ ਜੀ ਇੱਕ ਹਫਤਾ ਹੋਰ ਦੇ ਦਿਓ, ਅਸੀਂ ਇਹ ਸਾਰੀ ਚੀਜ਼ ਨੂੰ ਲਿਖਤੀ ਕੋਰਟ ਕੋਲੇ ਫਾਈਲ ਕਰਨਾ ਹੈ, ਜਿਹਨੂੰ ਅਸੀਂ ਅਪੋਜ਼ ਕੀਤਾ, ਕਿਉਂਕਿ ਪਹਿਲਾਂ ਹੀ ਇੱਕ ਹਫਤਾ ਕਿਸੇ ਦੀ ਲਿਬਰਟੀ ਐਟ ਸਟੇਕ ਹੈ, ਕੋਈ ਮਜ਼ਾਕ ਦੀ ਗੱਲ ਨਹੀਂ। ਇਹ ਕੋਈ ਪੰਜਾਬ ਦੇ ਮੁੱਖ ਮੰਤਰੀ ਦੀ ਇੱਛਾ ਸ਼ਕਤੀ ਨਹੀਂ ਕਿ ਜਿਹਨੂੰ ਮਰਜ਼ੀ ਜਦੋਂ ਮਰਜ਼ੀ ਅੰਦਰ ਕਰ ਦੇਣ ਤੇ ਜਿੰਨੀ ਦੇਰ ਚਾਹਣ ਅੰਦਰ ਰੱਖ ਲੈਣ। ਸੋ ਕੋਰਟ ਨੇ ਸਿਰਫ ਤੇ ਸਿਰਫ ਇਹਨਾਂ ਨੂੰ ਹੁਣ 2 ਦਿਨ ਦਾ ਸਮਾਂ ਹੋਰ ਦਿੱਤਾ ਹੈ ਆਪਣਾ ਰਿਪਲਾਈ ਫਾਈਲ ਕਰਨ ਦੇ ਲਈ। ਹੁਣ 25 ਤਰੀਕ ਇਸ ਕੇਸ ਦੇ ਵਿੱਚ ਨਿਰਧਾਰਿਤ ਹੋਈ ਹੈ ਤੇ 25 ਨੂੰ ਇਹਨਾਂ ਨੇ ਰਿਪਲਾਈ ਕੋਰਟ ਦੇ ਵਿੱਚ ਵੀ ਦੇਣਾ ਤੇ 25 ਤੋਂ ਪਹਿਲਾਂ ਇਹਨਾਂ ਨੇ ਸਾਨੂੰ ਡਿਫੈਂਸ ਕਾਉਂਸਲਸ ਨੂੰ ਵੀ ਉਹ ਜਿਹੜਾ ਰਿਪਲਾਈ ਦੀ ਕਾਪੀ ਦੇਣੀ ਹੈ ਤੇ 25 ਤਰੀਕ ਨੂੰ ਹੁਣ ਬਿਕਰਮ ਮਜੀਠੀਆ ਸਾਹਿਬ ਦੀ ਬੇਲ ਤੇ ਬਹਿਸ ਹੋਣੀ ਹੈ। ਪਰ ਅੱਜ ਇੱਕ ਚੀਜ਼ ਬੜੀ ਕਲੀਅਰ ਹੈ ਕਿ ਹੁਣ ਕੋਰਟਾਂ ਤੋਂ ਵੀ ਭੱਜਣਾ ਸ਼ੁਰੂ ਹੋ ਗਏ ਨੇ। ਤੁਸੀਂ ਦੇਖੋ ਵੀ ਜਿੱਥੇ ਖੜ ਕੇ ਜਵਾਬ ਦੇਣਾ ਉੱਥੇ ਸਮਾਂ ਮੰਗਦੇ ਨੇ। ਮੀਡੀਆ 'ਚ ਆ ਕੇ ਪਹਿਲੇ ਦਿਨੋਂ ਝੂਠ ਫੈਲਾਉਣ ਤੇ ਲੱਗੇ ਸੀ ਕਿ ਜੀ 29 ਮੋਬਾਈਲ ਲੱਭ ਗਏ ਜੀ, 141 ਕਰੋੜ ਲੱਭ ਗਿਆ ਜੀ, 1000 ਏਕੜ ਲੱਭ ਗਿਆ ਜੀ। ਦੇਖੋ ਜਿਹੜੀ ਚਾਬੀਆਂ ਨੇ ਉਹ ਕੋਰਟ ਦੇ ਵਿੱਚ ਅਸੀਂ ਆਲਰੇਡੀ ਐਪਲੀਕੇਸ਼ਨ ਅਸੀਂ ਵੀ ਲਾਈ ਹੈ ਕਿ ਇਸ ਤਰੀਕੇ ਦੇ ਨਾਲ ਕੀ ਮਸ਼ੋਬਰਾ ਜਦੋਂ ਇਹਨਾਂ ਨੇ ਖੁਦ ਖੋਲ ਕੇ ਸਰਚ ਕੀਤਾ ਹੈ, ਕੀ ਸਰਚ ਵਾਰੰਟ, ਕੀ ਜਿਹੜੇ ਮੈਂਡੇਟਰੀ ਪ੍ਰੋਵੀਜ਼ਨਸ ਨੇ, ਕੀ ਉਹ ਸਾਰੇ ਇਹਨਾਂ ਨੇ ਫੋਲੋ ਕੀਤੇ ਨੇ, ਜਿਹਦਾ ਉਹ ਵੀ ਕੰਸੀਡਰੇਸ਼ਨ ਤੇ ਹੁਣ ਦੁਬਾਰਾ ਉਹਦੇ ਚ 2 ਤਰੀਕ ਰੱਖੀ ਗਈ।
ਅੱਛਾ ਜੀ, ਇੱਕ ਪੱਤਰਕਾਰ ਨੇ ਐਪਲੀਕੇਸ਼ਨ ਲਾਈ ਹੈ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਅੰਦਰ ਬੈਠ ਕੇ ਪ੍ਰੋਸੀਡਿੰਗ ਵੇਖਣ ਦੀ, ਉਹਦੇ ਤੇ ਮਜੀਠੀਆ ਸਾਹਿਬ ਦੇ ਕਾਉਂਸਲਸ ਦਾ ਕੀ ਰੁਖ ਹੋਏਗਾ? ਕੱਲ੍ਹ ਤੁਸੀਂ ਜਵਾਬ ਦੇਣਾ।
ਦੇਖੋ, ਮੈਂ ਬੜਾ ਸਪਸ਼ਟ ਤੌਰ ਤੇ ਕਹਿਣਾ ਜੀ ਕਿ ਕੀ punjab ਦੇ ਵਿੱਚ ਐਮਰਜੈਂਸੀ ਐਲਾਨ ਦਿੱਤੀ ਗਈ ਹੈ? ਪੱਤਰਕਾਰਾਂ ਦੇ ਨਾਲ ਜਿਸ ਤਰੀਕੇ ਦਾ ਸਲੂਕ ਕੀਤਾ ਜਾ ਰਿਹਾ, ਉਹ ਸਾਰਿਆਂ ਦੇ ਸਾਹਮਣੇ। ਜਿਹੜੀ ਸਰਕਾਰ, ਕਿਉਂਕਿ ਮੈਂ ਬਾਰ-ਬਾਰ ਕਹਿਣਾ ਕਿ ਜਿਹੜੀ ਸਰਕਾਰ ਕਹਿੰਦੀ ਸੀ ਜੀ ਅਸੀਂ ਤਾਂ ਸਾਰਾ ਕੁਝ ਬੜੇ ਪੱਕੇ ਪੈਰੀ ਕਰ ਰਹੇ ਹਾਂ, ਸਾਡੇ ਕੋਲ ਸਬੂਤ ਬਹੁਤ ਹੈ, ਉਹ ਸਰਕਾਰ ਹੁਣ ਛੁਪਾਉਣਾ ਕੀ ਚਾਹੁੰਦੀ ਹੈ? ਅਦਾਲਤਾਂ ਦੇ ਉੱਤੇ ਪਰਦੇ ਪਾ ਕੇ ਵਕੀਲਾਂ ਤੱਕ ਨੂੰ ਰੋਕਿਆ ਜਾ ਰਿਹਾ ਔਰ ਪਿਛਲੀ ਤਾਰੀਖ ਤੇ ਵਕੀਲਾਂ ਦੇ ਨਾਲ ਵੀ ਮਿਸਬਿਹੇਵ ਹੋਇਆ, ਜਿਹਦੀ ਅਸੀਂ ਰਿਟਨ ਐਪਲੀਕੇਸ਼ਨ ਫਾਈਲ ਕਰ ਰਹੇ ਹਾਂ। ਔਰ ਪੱਤਰਕਾਰਾਂ ਦੇ ਨਾਲ ਮੈਂ ਕਹਿਣਾ ਕਿ ਪੱਤਰਕਾਰਾਂ ਨੂੰ ਰਾਈਟ ਹੈ, ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਕੇਸ ਦੀਆਂ ਪ੍ਰੋਸੀਡਿੰਗਸ ਦੇਖਣ ਦਿੰਦੇ?
ਤੁਹਾਡਾ ਰਿਪਲਾਈ ਕੀ ਹੈ ਜੀ? ਹਾਂ, ਤੁਸੀਂ ਪਿਛਲੇ
ਪੱਤਰਕਾਰਾਂ ਨੂੰ ਕਿਉਂ ਨਹੀਂ ਤੁਸੀਂ ਸਵਾਲ ਜਵਾਬ ਕਰਨ ਦਿੰਦੇ? ਇਹ ਸਰਕਾਰ ਅੱਜ ਸਵਾਲ ਜਵਾਬ ਤੋਂ
ਪਰ ਕਲੇਰ ਸਾਹਿਬ,
ਕਲੇਰ ਸਾਹਿਬ ਜਿਹੜਾ
ਭੱਜ ਰਹੀ ਹੈ ਜਿਹਨੂੰ ਅਸੀਂ ਅਪੋਜ਼ ਕਰਦੇ ਹਾਂ।
ਆਰਡਰ ਕਾਪੀ 'ਚ ਲਿਖਿਆ ਹੋਇਆ ਕਿ ਤੁਸੀਂ ਵੀ ਕੰਸੈਂਟ ਦਿੱਤਾ ਹੈ ਕਿ ਨਾ ਬੈਠਣ ਦਿੱਤਾ ਜਾਵੇ।
ਹਾਂਜੀ ਕੰਸੀਡ ਕੀਤੇ ਹੋ, graciously conceded to the request of the state.
ਇਹ ਜਿਸ ਤਰੀਕੇ ਦੇ ਨਾਲ ਮੈਂ ਫੇਰ ਦੁਬਾਰਾ ਕਲੀਅਰ ਕਰ ਦਿਆਂ ਕਿ ਡਿਊਰਿੰਗ ਰਿਮਾਂਡ, ਸਿਰਫ ਰਿਮਾਂਡ ਦੇ ਦੌਰਾਨ ਜਦੋਂ ਇਹਨਾਂ ਨੇ ਕੋਰਟ ਦੇ ਵਿੱਚ ਆ ਕੇ ਗੱਲ ਕਹੀ ਕਿ ਜੀ ਇਹਨਾਂ ਨੂੰ ਜਾਨ ਦਾ ਬਹੁਤ ਖਤਰਾ ਹੈ, ਉਹ ਰਿਮਾਂਡ ਸੀ ਜਿਸ ਦਿਨ ਬਿਕਰਮ ਮਜੀਠੀਆ ਨੂੰ ਪੇਸ਼ ਕਰਨਾ ਹੈ। ਅੱਜ ਜਿਹੜੀਆਂ ਪ੍ਰੋਸੀਡਿੰਗ ਚੱਲ ਰਹੀਆਂ ਨੇ, ਜਦੋਂ ਆਰਗੂਮੈਂਟ ਹੋ ਰਹੀ ਹੈ, ਅੱਜ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ, ਉਹ ਕੋਰਟ ਪ੍ਰੈਮਿਸਿਸ ਦੇ ਵਿੱਚ ਨਹੀਂ ਹੈਗੇ। ਸੋ ਪ੍ਰੈਸ ਨੂੰ ਪੂਰਨ ਤੌਰ ਤੇ ਆਜ਼ਾਦੀ ਹੈ ਕਵਰ ਕਰਨ ਦੀ, ਪ੍ਰੈਸ ਨੂੰ ਇਹ ਆਜ਼ਾਦੀ ਸੰਵਿਧਾਨ ਨੇ ਦਿੱਤੀ ਹੈ। ਸੋ ਜਿਹੜੀਆਂ ਸਰਕਾਰਾਂ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਕਰਦੀਆਂ ਨੇ, ਮੈਂ ਪ੍ਰੈਸ ਨੂੰ ਵੀ ਅੱਜ ਇਹ ਬੇਨਤੀ ਕਰਦਾ ਕਿ ਸਰਕਾਰਾਂ ਦੇ ਚਿਹਰੇ ਐਕਸਪੋਜ਼ ਕਰਨੇ ਚਾਹੀਦੇ।
ਤੇ ਕੱਲ ਨੂੰ ਤੁਸੀਂ ਜਵਾਬ ਦੇ ਰਹੇ ਹੋ, ਫਿਰ ਐਪਲੀਕੇਸ਼ਨ ਦਾ ਤਿਆਰ ਕਰ ਲਈ ਜੀ?
ਬਿਲਕੁਲ, ਅਸੀਂ ਸਭ ਕੁਝ ਰਿਟਨ ਫਾਈਲ ਕਰਾਂਗੇ ਜੀ। ਔਰ ਮੈਂ ਬਹੁਤ ਕਲੈਰਿਟੀ ਨਾਲ ਕਹਿਣਾ, ਪ੍ਰੈਸ ਦਾ ਹਮੇਸ਼ਾ ਹੀ ਧੰਨਵਾਦ ਹੈ, ਕਿਉਂਕਿ ਜਿੱਥੇ ਲੋਕਤੰਤਰ ਦਾ ਕਤਲ ਹੋ ਰਿਹਾ ਹੈ, ਉੱਥੇ ਪ੍ਰੈਸ ਹੈ ਜਿਹੜੀ ਲੋਕਤੰਤਰ ਨੂੰ ਬਚਾ ਰਹੀ ਹੈ, ਉੱਥੇ ਪ੍ਰੈਸ ਹੈ ਜਿਹੜੀ ਅੱਜ ਆਵਾਜ਼ ਬਣ ਕੇ ਖੜੀ ਹੈ। ਸੋ ਪ੍ਰੈਸ ਦਾ ਪਹਿਲਾਂ ਵੀ ਧੰਨਵਾਦ ਕਰਦੇ ਸੀ, ਅੱਜ ਵੀ ਬਹੁਤ ਧੰਨਵਾਦ।
ਅਖੀਰ 'ਚ ਇਹ ਵੀ ਦੱਸਦਾ ਚੱਲਾਂ ਕਿ ਐਡੀਸ਼ਨਲ ਸੈਸ਼ਨ ਜੱਜ Hardip Singh ਜੀ ਦੀ ਅਦਾਲਤ ਦੇ ਵਿੱਚ ਮੇਰੇ ਵੱਲੋਂ ਦਾਇਰ ਕੀਤੀ ਗਈ ਦਰਖਾਸਤ ਕੱਲ੍ਹ ਟੇਕ ਅਪ ਕੀਤੀ ਜਾਏਗੀ, ਜਿਸ ਤੇ ਸਰਕਾਰੀ ਪੱਖ ਨੇ ਆਪਣਾ ਜਵਾਬ ਦੇਣਾ ਤੇ ਮਜੀਠੀਆ ਦੇ ਵਕੀਲਾਂ ਨੇ ਵੀ ਜਵਾਬ ਦੇਣਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਐਪੀਸੋਡ ਨੰਬਰ 94 'ਚ ਦੱਸਿਆ ਕਿ ਮੈਨੂੰ ਪਤਾ ਹੈ ਸਰਕਾਰੀ ਪੱਖ ਨੇ ਕੀ ਆਖਣਾ ਹੈ, ਉਹਨਾਂ ਨੇ ਕਹਿਣਾ ਇਸ ਵਿਅਕਤੀ ਤੇ 4 ਪਰਚੇ ਦਰਜ ਹੈ ਤੇ ਇਹਨੂੰ ਅਦਾਲਤ ਦੇ ਵਿੱਚ ਨਹੀਂ ਆਉਣ ਦੇਣਾ ਚਾਹੀਦਾ। ਖੈਰ, ਅੱਜ ਮੈਂ ਆਪਣੇ advocate ਦਮਨਦੀਪ ਸਿੰਘ ਨਾਲ ਬੈਠ ਕੇ ਇਸ ਮਾਮਲੇ ਦੀ ਪੂਰੀ ਮਤਲਬ ਕਿ ਡਿਸਕਸ਼ਨ ਕਰਕੇ ਇਹਦਾ ਜਵਾਬ ਤਿਆਰ ਕਰ ਲਿਆ, ਜਿਹੜਾ ਜੇ ਉਹਨਾਂ ਨੇ ਇਹ ਮਸਲਾ ਉਠਾਇਆ ਤਾਂ ਉਹਦਾ ਅਸੀਂ ਪ੍ਰੋਪਰ ਢੁਕਵਾਂ ਜਵਾਬ ਕੱਲ੍ਹ ਅਦਾਲਤ ਦੇ ਵਿੱਚ ਦਿਆਂਗੇ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।